ਜਿੰਨਾ ਕੱਪੜਾ ਪਿਆ ਆ ਸਾਰਾ ਫ੍ਰੀ 'ਚ ਚੱਕ ਲਓ।
ਉਹ ਫਰੀ ਚ ਕਰਤਾ। ਉਹ ਆਹ ਦੇਖੋ, ਪਹਿਲਾਂ ਬਾਬੇ ਦੀ ਹੱਟੀ ਦਿੰਦੇ ਸੀ 25 ਰੁਪਏ ਦਾ ਸੂਟ, ਉਹ ਅੱਜ ਫਰੀ ਦੇ ਵਿੱਚ ਕੱਪੜਾ ਕਰਤਾ।
ਲੈ ਜਾਓ ਫ੍ਰੀ, ਲੈ ਜਾਓ।
1 ਰੁਪਈਆ ਵੀ ਨਹੀਂ ਲੈਣਾ, ਸਾਰਾ ਕੱਪੜਾ ਫਰੀ ਦੇ ਵਿੱਚ। ਜਿਹੜੇ ਲੋਕ ਕਹਿੰਦੇ ਸੀ, ਹੋਲਸੇਲਰ ਵਪਾਰੀ ਕਹਿੰਦੇ ਸੀ ਬਾਬਾ ਇਹਦੇ ਪੱਲੇ ਕੱਖ ਨਹੀਂ, ਬਾਬੇ ਦਾ ਭੱਜ ਗਿਆ, ਬਾਬਾ ਦਾ ਦੌੜ ਗਿਆ, ਆਹ ਦੇਖੋ ਜਵਾਬ, ਬਾਬਾ ਵੀ ਇੱਥੇ ਹੀ ਆ। ਉਹ ਇੱਕ ਪਿੰਡ ਦੇ ਵਿੱਚ ਮੇਲਾ ਲਾਤਾ, ਵੱਡੇ ਵੱਡੇ ਸ਼ੋਰੂਮ ਦੁਕਾਨਾਂ ਵਾਲੇ ਵਿਹਲੇ ਬੈਠੇ ਹਜੇ ਵੀ। ਇੱਕ ਗੱਲ ਪੱਕੀ ਆ ਬਈ, ਜੋ ਬਾਬੇ ਨੇ ਕੱਲੀ ਕੱਲੀ ਗੱਲ ਮੂੰਹੋਂ ਕਹੀ ਸੀ, ਕੱਲੀ ਕੱਲੀ ਗੱਲ ਪੂਰੀ ਕਰਤੀ, ਕੱਲਾ ਕੱਲਾ ਬਾਬੇ ਨੇ ਬੋਲ ਪਗਾਤਾ। ਬਾਬੇ ਦੀ ਹੱਟੀ, ਬਾਬੇ ਦੀ ਹੱਟੀ।
ਉਹ ਮੈਂ ਵੋਟਾਂ ਪਾਉਣੀਆਂ।
ਚਲੋ ਜੀ, ਬਾਬੇ ਦੀ ਹੱਟੀ ਤੇ ਆ ਗਏ ਆ। ਅੱਜ 8 ਅਗਸਤ ਆ, ਸਵੇਰ ਦਾ ਟਾਈਮ ਆ। ਪਹਿਲਾਂ ਤਾਂ ਦੇਖ ਲਓ, ਬਹੁਤ ਵੱਡਾ ਰਸ਼ ਆ, ਲੋਕ ਦੂਰੋਂ ਦੂਰੋਂ ਆਏ ਆ। ਅੱਜ 25-25 ਰੁਪਏ ਦਾ ਸੂਟ ਵੀ ਦੇਣਾ ਆ, 50 ਰੁਪਏ ਦਾ ਲਹਿੰਗਾ ਵੀ ਦੇਣਾ।
ਅੱਜ ਤਰੀਕ ਕਿੰਨੀ ਹੈ?
8 ਅਗਸਤ।
8 ਅਗਸਤ। ਬੋਲੋ ਜੀ, 8 ਅਗਸਤ ਹੈ। 8 ਅਗਸਤ ਬਾਬੇ ਦੀ ਹੱਟੀ 25 ਰੁਪਏ ਸੂਟ ਦੇਤਾ, 50 ਰੁਪਏ ਸੂਟ ਦੇਤਾ। ਉਸ ਤੋਂ ਬਾਅਦ ਜਿੰਨੇ ਭੈਣ ਭਰਾ ਅੱਜ ਆਏ, ਹੱਥ ਖੜਾ ਕਰੋ ਮਾੜਾ ਜਿਹਾ।
ਬਾਬੇ ਦੀ ਹੱਟੀ, ਬਾਬੇ ਦੀ ਹੱਟੀ, ਬਾਬੇ ਦੀ ਹੱਟੀ।
ਉਹ ਮੈਂ ਵੋਟਾਂ ਪਾਉਣੀਆਂ। ਹੈਲੋ, ਤੁਹਾਡੇ ਪੈਰਾਂ 'ਚ ਜਿੰਨਾ ਕੱਪੜਾ ਪਿਆ ਆ ਸਾਰਾ ਫ੍ਰੀ 'ਚ ਚੱਕ ਲਓ।
ਉਹ ਫਰੀ ਚ ਕਰਤਾ। ਓਏ ਆਹ ਦੇਖੋ, ਪਹਿਲਾਂ ਬਾਬੇ ਦੀ ਹੱਟੀ ਦਿੰਦੇ ਸੀ 25 ਰੁਪਏ ਦਾ ਸੂਟ, ਓਏ ਅੱਜ ਫਰੀ ਦੇ ਵਿੱਚ ਕੱਪੜਾ ਕਰਤਾ।
ਲੈ ਜਾਓ ਫ੍ਰੀ, ਲੈ ਜਾਓ।
ਜਿੰਨਾ ਵੀ ਕੱਪੜਾ ਕਹਿੰਦੇ ਫਰੀ ਦੇ ਵਿੱਚ ਲੈ ਜਾਓ, ਫਰੀ ਦੇ ਵਿੱਚ। ਬਾਬੇ ਦੀ ਹੱਟੀ ਨੇ ਫਰੀ 'ਚ ਕੱਪੜਾ ਕਰਤਾ। ਜਿੰਨਾ ਵੀ ਕੱਪੜਾ ਚੱਕ ਰਹੇ ਹੋ ਬਿਲਕੁਲ ਫਰੀ, 1 ਰੁਪਈਆ ਵੀ ਨਹੀਂ ਲੈਣਾ, ਸਾਰਾ ਕੱਪੜਾ ਫਰੀ ਦੇ ਵਿੱਚ। ਬਾਬੇ ਦੀ ਹੱਟੀ ਹੋ ਗਈ ਬੰਦ, ਲੈ ਜਾਓ, ਲੈ ਜਾਓ।
ਕੱਲ੍ਹ ਤੱਕ ਸੇਲ ਹੈ। ਆ ਕੱਪੜਾ 'ਚ ਫ੍ਰੀ ਕਰਤਾ, ਲੈ ਜਾਓ। ਆ ਲਹਿੰਗੇ ਲੈ ਜਾਓ, ਲਹਿੰਗੇ ਫ੍ਰੀ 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 ਲੈ ਜਾ।
ਚਲੋ ਜੀ, ਅੱਜ 8 ਅਗਸਤ ਆ, ਬਾਬੇ ਦੀ ਹੱਟੀ ਨੇ ਕੱਪੜਾ ਫ੍ਰੀ ਕਰਤਾ। ਕੱਲ ਨੂੰ ਰਹਿ ਗਿਆ ਆਖਰੀ ਦਿਨ, 9 ਅਗਸਤ, ਮਤਲਬ ਆਖਰੀ ਦਿਨ, ਰੱਖੜੀ ਵਾਲੇ ਦਿਨ ਦੁਕਾਨ ਬੰਦ। ਉਦੋਂ ਪਹਿਲਾਂ ਪਹਿਲਾਂ ਆ ਜਾਓ। ਬਾਬਾ ਜੀ, 9 ਤਰੀਕ ਕੱਲ ਫੇਰੇ ਹੋ ਰਹੇ ਆ,
ਕੱਲ ਪਹਿਰੇ ਹੋਣਗੇ। ਅੱਜ ਕੱਪੜਾ ਫ੍ਰੀ ਦੇਤਾ, ਲੈ ਜਾਓ।
ਇਹ ਸਾਰਾ ਫ੍ਰੀ ਦੇ ਵਿੱਚ।
25, 50, 100 ਵਾਲਾ ਕੱਪੜਾ, 200 ਵਾਲਾ ਕੱਪੜਾ ਫ੍ਰੀ ਕਰਤਾ, ਲੈ ਜਾਓ।
ਆਹ ਦੇਖੋ, ਫ੍ਰੀ ਚ ਕਰਤਾ। ਲੋਕਾਂ ਨੇ ਪਹਿਲਾਂ 100 ਰੁਪਏ 'ਚ ਵੀ ਸੂਟ ਖਰੀਦਿਆ, ਫਿਰ 50 ਰੁਪਏ 'ਚ ਖਰੀਦਿਆ, ਫਿਰ 25 ਰੁਪਏ 'ਚ ਸੂਟ ਕਰਤਾ। ਉਹ ਅੱਜ ਬਾਬੇ ਨੇ ਕਰਤਾ ਫ੍ਰੀ ਫ੍ਰੀ ਫ੍ਰੀ। ਲੈ ਜਾਓ ਫ੍ਰੀ 'ਚ ਕੱਪੜਾ, ਫ੍ਰੀ 'ਚ ਬਾਬੇ ਦੀ ਹੱਟੀ ਨੇ ਸੂਟ ਵੰਡਤੇ। ਇਹਨੂੰ ਕਹਿੰਦੇ ਰੱਖੜੀ ਦੇ ਭੈਣਾਂ ਲਈ ਗਿਫਟ। ਉਹ ਕੋਈ ਦੁਕਾਨਦਾਰ ਨਹੀਂ ਜੰਮਿਆ ਏਦਾਂ ਦੀ ਆਫਰਾਂ ਲਾਉਣ ਵਾਲਾ। ਬਾਬੇ ਦੀ ਹੱਟੀ ਨੇ ਰੱਖੜੀ ਦੇ ਗਿਫਟ ਦੇਤੇ ਭੈਣਾਂ ਨੂੰ, ਕਹਿੰਦੇ ਫ੍ਰੀ 'ਚ ਲੈ ਜਾਓ ਸੂਟ।
ਕਿਸੇ ਨੇ ਫ੍ਰੀ ਨਹੀਂ ਕੱਪੜਾ ਵੰਡਿਆ ਅੱਜ ਤੱਕ। ਇਹਨੂੰ ਕਹਿੰਦੇ ਆ ਦਿਲ ਤੇ ਇਹਨੂੰ ਕਹਿੰਦੇ ਆ ਜਾਨ। ਜਿਹੜੇ ਕਹਿੰਦੇ ਸੀ ਬਾਬਾ ਭੱਜ ਜਾਣਾ, ਬਾਬਾ ਗਾਇਬ ਹੋ ਜਾਣਾ, ਬਾਬਾ ਵੀ ਇੱਥੇ ਹੀ ਆ, ਬਾਬੇ ਦੇ ਗਾਹਕ ਵੀ ਇੱਥੇ ਹੀ ਆ। ਤੇ ਕੱਪੜਾ ਵੀ ਚੈੱਕ ਕਰ ਲਓ, ਕੱਪੜਾ ਵੀ ਚੈੱਕ ਕਰ ਲਓ, ਫ੍ਰੀ 'ਚ ਕੱਪੜੇ ਕਰਤੇ, ਬਿਲਕੁਲ ਫ੍ਰੀ 'ਚ ਕੱਪੜਾ ਕਰਤਾ। ਲਹਿੰਗੇ ਵੀ ਦੇਤੇ ਫ੍ਰੀ, ਸ਼ਰਾਰੇ ਵੀ ਦੇਤੇ ਫ੍ਰੀ, ਜਿਹੜੇ 100-100 ਰੁਪਏ, 150, 200, ਸਾਰੀ ਗੱਲ ਹੀ ਖਤਮ ਕਰਤੀ। ਕਹਿੰਦੇ ਅੱਜ ਫ੍ਰੀ ਦੇ ਦੇਣਾ ਕੱਪੜਾ।
10 ਮਿੰਟ ਵੇਟ ਕਰੋ।
ਅੱਜ 9 ਅਗਸਤ ਆ, ਤੁਹਾਡੇ ਸਾਹਮਣੇ ਫ੍ਰੀ ਕੱਪੜਾ ਦੇਈ ਜਾਂਦੇ ਆ। ਇਹਦਾ ਰੁਪਈਆ ਵੀ ਇੱਕ ਨਹੀਂ ਲੈਣਾ, ਇਹ ਫ੍ਰੀ ਕੱਪੜਾ ਦੇਣਾ। ਜੇ ਹੋਰ ਫਾਇਦੇ ਲੈਣੇ ਆ, ਕੱਲ 9 ਅਗਸਤ ਆਖਰੀ ਦਿਨ ਬਾਬੇ ਦੀ ਹੱਟੀ ਜਮਸ਼ੇਰ ਖਾਂ, ਜਿੱਥੇ ਤੁਹਾਨੂੰ ਦੁਕਾਨਦਾਰਾਂ ਦੇ ਫਾਇਦੇ ਹੋਣੇ ਆ, ਰੀਸੇਲਰਾਂ ਦੇ ਫਾਇਦੇ ਹੋਣੇ ਆ, ਜਿੱਥੇ ਤੁਹਾਨੂੰ ਬਹੁਤ ਸਸਤੇ ਰੇਟਾਂ ਦੇ ਕੱਪੜਾ ਦਵਾਂਗੇ।
ਪਹਿਲਾਂ ਭਾਜੀ ਦਿਖਾਓ ਮੈਨੂੰ ਕਿਹੜਾ ਫ੍ਰੀ ਹੈ। ਮੇਰੀ।
ਚਲੋ ਵੀ ਤੁਸੀਂ ਚੈੱਕ ਕਰ ਲਓ, ਇਤਿਹਾਸ ਬਣਾਤਾ ਬਾਬੇ ਦੀ ਹੱਟੀ ਨੇ, ਇਤਿਹਾਸ ਬਣਾਤਾ। ਪੂਰੇ ਵਰਲਡ 'ਚ ਨਹੀਂ ਇਦਾਂ ਦੀ ਦੁਕਾਨ ਤੁਸੀਂ ਦੇਖੀ ਹੋਣੀ ਜਿਹਨੇ ਭੈਣਾਂ ਨੂੰ ਰੱਖੜੀ ਦੇ ਉੱਤੇ ਫ੍ਰੀ ਦੇ ਵਿੱਚ ਕੱਪੜਾ ਦੇਤਾ। ਫ੍ਰੀ ਦੇ ਵਿੱਚ ਸੂਟ ਦੇ ਰਹੇ ਆ, ਬਿਲਕੁਲ ਫ੍ਰੀ ਦੇ ਵਿੱਚ ਸੂਟ, ਜਿੱਥੇ 1 ਰੁਪਈਆ ਵੀ ਨਹੀਂ ਲਿਆ ਜਾ ਰਿਹਾ, ਫ੍ਰੀ 'ਚ ਕੱਪੜਾ ਵੰਡਤਾ। ਸੋ ਰੱਖੜੀ ਦੇ ਉੱਤੇ ਵੱਡਾ ਸੇਲ ਮੇਲਾ ਕਹਿ ਲਓ, ਵੱਡਾ ਇਤਿਹਾਸ ਕਹਿ ਲਓ, ਪਟਾਕੇ ਹੀ ਪਾ ਤੇ ਕਹਿੰਦੇ ਫ੍ਰੀ 'ਚ ਕੱਪੜਾ ਵੰਡਤਾ।
ਉਹ ਹੈ ਕਿਸੇ ਦਾ ਜਿਗਰਾ ਇੰਨਾ ਦਿੰਦਾ?
ਕਿਸੇ ਦਾ ਜਿਗਰਾ ਨਹੀਂ ਹੈਗਾ।
ਹੋਣਾ ਵੀ ਨਹੀਂ।
ਸੋ ਬਾਈ ਜੀ ਕਰ ਕੀਤਾ ਬਾਬਾ ਕਹਿੰਦਾ ਫ੍ਰੀ 'ਚ,
ਬਾਈ ਫ੍ਰੀ ਫ੍ਰੀ ਫ੍ਰੀ, ਸਭ ਫ੍ਰੀ, ਚੱਕ ਲਓ ਜੋ ਚੱਕਣਾ ਜੇ, ਸਭ ਫ੍ਰੀ।
ਫ੍ਰੀ ਦੇ ਵਿੱਚ ਹੀ। ਸੋ ਆਖਰੀ ਦਿਨ
ਜਿਗਰਾ ਹੈਗਾ ਕਿਸੇ ਦਾ? ਕਿਸੇ ਦਾ ਨਹੀਂ ਜਿਗਰਾ। ਚੀਕਾਂ ਕੱਢ ਦਾਂਗੇ, ਚੀਕਾਂ ਕੱਢ ਦਾਂਗੇ, ਚੀਕਾਂ।
ਕਿਸੇ ਦਾ ਜਿਗਰਾ ਨਹੀਂ ਹੈਗਾ। ਉਹ ਦੇਖੋ, ਜਿਹੜੇ ਲੋਕ ਕਹਿੰਦੇ ਸੀ, ਹੋਲਸੇਲਰ ਵਪਾਰੀ ਕਹਿੰਦੇ ਸੀ ਬਾਬਾ ਇਹਦੇ ਪੱਲੇ ਕੱਖ ਨਹੀਂ, ਬਾਬੇ ਦਾ ਭੱਜ ਗਿਆ, ਬਾਬਾ ਦਾ ਦੌੜ ਗਿਆ, ਆਹ ਦੇਖੋ ਜਵਾਬ, ਬਾਬਾ ਵੀ ਇੱਥੇ ਹੀ ਆ। ਉਹ ਇੱਕ ਪਿੰਡ ਦੇ ਵਿੱਚ ਮੇਲਾ ਲਾਤਾ, ਵੱਡੇ ਵੱਡੇ ਸ਼ੋਰੂਮ ਦੁਕਾਨਾਂ ਵਾਲੇ ਵਿਹਲੇ ਬੈਠੇ ਹਜੇ ਵੀ, ਪਰ ਬਾਬੇ ਦੀ ਹੱਟੀ ਦੇ ਕੋਈ ਰਿਕਸ਼ੇ 'ਚ ਆ ਰਿਹਾ, ਕੋਈ ਤੁਰ ਕੇ ਆ ਰਿਹਾ, ਕੋਈ ਵੱਡੀ ਗੱਡੀ 'ਚ ਆ ਰਿਹਾ, ਕੋਈ ਛੋਟੀ ਗੱਡੀ 'ਚ ਆ ਰਿਹਾ, ਮੇਲਾ ਲਾਤਾ ਮੇਲਾ। ਇੱਕ ਗੱਲ ਪੱਕੀ ਆ ਵੀ ਜੋ ਬਾਬੇ ਨੇ ਕੱਲੀ ਕੱਲੀ ਗੱਲ ਮੂੰਹੋਂ ਕਹੀ ਸੀ, ਕੱਲੀ ਕੱਲੀ ਗੱਲ ਪੂਰੀ ਕਰਤੀ, ਕੱਲਾ ਕੱਲਾ ਬਾਬੇ ਨੇ ਬੋਲ ਪੁਗਾਤਾ। ਉਹ ਮਰਦ ਬੰਦੇ ਦੀ ਨਿਸ਼ਾਨੀ ਹੁੰਦੀ ਹੈ ਜਿਹੜਾ ਆਪਣਾ ਕੱਲਾ ਕੱਲਾ ਬੋਲ ਪੁਗਾਵੇ। ਬਾਬੇ ਦੀ ਹੱਟੀ ਨੇ ਨੇਰੀ ਠਾਲਤੀ ਨੇਰੀ। ਬੀਬੀਆਂ ਭੈਣਾਂ ਜਿੰਦਾਬਾਦ ਜਿੰਦਾਬਾਦ ਕਰ ਰਹੀਆਂ, ਬਾਬੇ ਦੀ ਹੱਟੀ ਜਿੰਦਾਬਾਦ ਕਹਿੰਦੀਆਂ, ਪਿਆਰ ਕਰ ਰਹੀਆਂ, ਕਹਿੰਦੇ ਵੀ ਸਾਡਾ ਭਰਾ ਨੇ ਫਾਇਦਾ ਕਰਤਾ। ਚਲੋ ਜੀ, ਕੱਲ ਦਾ ਆਖਰੀ ਦਿਨ ਆ ਤੁਹਾਡੇ ਕੋਲ, ਸਭ ਤੋਂ ਇਤਿਹਾਸ ਦਾ ਵੱਡਾ ਦਿਨ, ਮੁੜ ਕੇ ਨਹੀਂ ਇਹ ਫਾਇਦੇ ਹੋਣੇ। 9 ਅਗਸਤ ਨੂੰ ਬਾਬੇ ਦੀ ਹੱਟੀ ਜਮਸ਼ੇਰ ਖਾਸ ਆ ਜਾਓ। 13 ਅਗਸਤ ਨੂੰ ਜਲੰਧਰ ਬੱਸ ਅੱਡੇ ਦੇ ਸਾਹਮਣੇ ਬਾਬੇ ਦੀ ਹੱਟੀ ਨਵੀਂ ਖੁੱਲਣ ਜਾ ਰਹੀ ਆ, ਜਿੱਥੇ ਤੁਹਾਡੇ ਫਾਇਦੇ ਹੋ ਜਾਣੇ ਆ। ਛੇਤੀ ਆ ਜਾਓ, ਨੰਬਰ ਸਕਰੀਨ ਤੇ ਆ, ਜੇ ਕੋਈ ਗੱਲ ਕਰਨੀ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ Hardip Singh Taggar, Saanjh TV, Jamsher Khas. Number screen ਤੇ ਆ, ਜੇ ਕੋਈ ਗੱਲ ਕਰਨੀ ਤੇ ਫੋਨ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, Jamsher Khas.